ਯੂ ਆ ਤੁਸੀਂ ਅ, ਮੈਂ ਇੱਕ ਵੀਡੀਓ ਪਾਈ ਸੀ ਤਿੰਨ ਚਾਰ ਘੰਟੇ ਪਹਿਲਾਂ। ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਐਸਐਚਓ ਸਿਟੀ ਇੰਸਪੈਕਟਰ ਕਿਰਪਾਲ ਸਿੰਘ। ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ ਸੱਤ ਅੱਠ ਦਸ ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ ਦੋ ਘੰਟੇ ਤੋਂ, ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ? ਨਾਂ ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼। Thank you. ਜਿਹੜੀ ਤੁਸੀਂ ਗਰੁੱਪਾਂ 'ਚ ਸ਼ੇਅਰ ਕੀਤੀ, ਸਾਰਿਆਂ ਦਾ thanks, ਧੰਨਵਾਦ। ਆ ਇਹਦੇ ਮਾਂ-ਬਾਪ ਆ ਗਏ ਆ ਬੱਚੇ ਦੇ, ਇਹ ਤਿੰਨ ਵਜੇ ਦਾ ਘਰੋਂ ਲਾਪਤਾ, ਇਹ ਲੱਭਦੇ ਫਿਰਦੇ ਸੀ, ਟੈਨਸ਼ਨ 'ਚ ਸੀਗੇ। ਤੇ ਇਹ ਨਾਮ ਕਿਆ ਹੈ? ਆਰੀਅਨ, ਆਰੀਅਨ ਨਾਮ ਹੈ ਨਾ ਆਪਕਾ?
हाँ। ये।
ਆਰੀਅਨ ਨਾਮ ਹੈ ਇਹਦਾ। Thank you ਸਾਰਿਆਂ ਦਾ ਧੰਨਵਾਦ, ਤੁਹਾਡੀ ਬਦੌਲਤ ਆ ਬੱਚਾ ਆਪਣੇ ਮਾਂ-ਬਾਪ ਦੇ ਕੋਲ ਚੱਲਿਆ ਹੁਣ। Thank you, ਧੰਨਵਾਦ।